ਨਾਮ ਮੇਰਾ ਰਜਵੰਤ ਕੌਰ ਹੈ ਜੀ। ਡਾਕਟਰ ਤੇ ਬਹੁਤ ਵਧੀਆ ਨੇ, ਟਾਈਮ ਤੇ ਆਉਂਦੇ ਨੇ, ਦਵਾਈ ਦੂਈ ਬਹੁਤ ਵਧੀਆ ਦਿੰਦੇ ਨੇ। ਪੰਜਾਬ ਸਰਕਾਰ ਨੇ ਬਹੁਤ ਵਧੀਆ ਕੀਤਾ।
ਪੰਜਾਬ ਸਰਕਾਰ ਨੇ ਆਮ ਆਦਮੀ ਕਲੀਨਿਕ ਦੀ ਪਹਿਲ ਨਾਲ ਲੋਕਾਂ ਨੂੰ ਮੁਫਤ ਇਲਾਜ ਦੀ ਸੁਵਿਧਾ ਦਿੱਤੀ ਹੈ। ਲੋਕਾਂ ਨੂੰ ਉੱਚ ਗੁਣਵੱਤਾ ਵਾਲੀਆਂ ਮੁੱਢਲੀਆਂ ਸਿਹਤ ਸੇਵਾਵਾਂ ਪ੍ਰਦਾਨ ਕਰਨ ਲਈ ਸੂਬੇ ਦੇ ਵਿੱਚ 881 ਆਮ ਆਦਮੀ ਕਲੀਨਿਕ ਖੋਲ੍ਹੇ ਗਏ ਹਨ। ਇਹਨਾਂ ਦੇ ਵਿੱਚੋਂ 565 ਪੇਂਡੂ ਖੇਤਰਾਂ ਵਿੱਚ, ਜਦੋਂ ਕਿ 316 ਆਮ ਆਦਮੀ ਕਲੀਨਿਕ ਸ਼ਹਿਰੀ ਖੇਤਰਾਂ ਵਿੱਚ ਸਥਿਤ ਹਨ।
ਇਸ ਕਲੀਨਿਕ ਵਿੱਚ ਫ੍ਰੀ 'ਚ ਦਵਾਈਆਂ ਅਤੇ ਟੈਸਟ ਕੀਤੇ ਜਾਂਦੇ ਹਨ। ਦਵਾਈਆਂ 80 ਤੋਂ ਜ਼ਿਆਦਾ ਦਵਾਈਆਂ ਫ੍ਰੀ 'ਚ ਮਿਲਦੀਆਂ ਨੇ ਮਰੀਜ਼ਾਂ ਨੂੰ ਤੇ 35 ਤੋਂ ਜ਼ਿਆਦਾ ਟੈਸਟ ਫ੍ਰੀ 'ਚ ਕੀਤੇ ਜਾਂਦੇ ਆ, ਜਿਨ੍ਹਾਂ ਦੀ ਮਾਰਕੀਟ ਵਿੱਚ ਪ੍ਰਾਈਸ 1000, 1500 ਜਾਂ 2000 ਤੋਂ ਸਟਾਰਟ ਹੁੰਦੀ ਹੈ।
ਮੁਹੱਲਿਆਂ 'ਚ ਖੁੱਲ੍ਹੇ ਇਹਨਾਂ ਆਮ ਆਦਮੀ ਕਲੀਨਿਕਾਂ 'ਚ 107 ਕਿਸਮ ਦੀਆਂ ਦਵਾਈਆਂ ਅਤੇ 47 ਡਾਇਗਨੋਸਟਿਕ ਟੈਸਟ ਮੁਫਤ ਦਿੱਤੇ ਜਾ ਰਹੇ ਹਨ।
ਸਿਹਤਮੰਦ ਪੰਜਾਬ ਦਾ ਸੁਪਨਾ ਜਿਹੜਾ ਉਹ ਸਾਕਾਰ ਹੋ ਰਿਹਾ ਹੈ। ਅਸੀਂ 15 ਅਗਸਤ ਨੂੰ 100 ਆਮ ਆਦਮੀ ਕਲੀਨਿਕ ਲੋਕਾਂ ਦੇ ਸਮਰਪਿਤ ਕੀਤੇ ਸੀ ਤੇ ਮੈਨੂੰ ਦੱਸਦਿਆਂ ਇਹ ਖੁਸ਼ੀ ਹੋ ਰਹੀ ਹੈ ਕਿ ਲੋਕਾਂ ਨੇ ਇਸ ਨੂੰ ਬਹੁਤ welcome ਕੀਤਾ ਤੇ ਸਵਾਗਤ ਕੀਤਾ। ਰੰਗਲਾ ਪੰਜਾਬ ਜਿਹੜਾ ਬਣਾਉਣਾ ਹੈ, ਉਹ 'ਚ ਸਿਹਤਮੰਦ ਪੰਜਾਬ ਵੀ ਸ਼ਾਮਲ ਹੋਵੇ।
ਅੱਜ 109ਵਾਂ ਦਿਨ ਹੈ ਜੀ ਜਿਹੜਾ ਇਹ ਧਰਨੇ ਦਾ ਅੱਜ ਜਿਹੜਾ ਇਹ ਚੱਲ ਰਿਹਾ ਹੈਗਾ। ਧਰਨੇ ਨੂੰ ਲਗਾਤਾਰ ਸਾਰੇ ਬਠਿੰਡੇ ਦੇ ਲੋਕਾਂ ਦੇ ਸਹਿਯੋਗ ਨਾਲ, ਸ਼ਹਿਰੀ ਲੋਕਾਂ ਦੇ, ਵਪਾਰੀ ਲੋਕਾਂ ਦੇ, ਪਿੰਡ ਵਾਲਿਆਂ ਦੇ, ਮਜ਼ਦੂਰਾਂ ਦੇ, ਸਾਰਿਆਂ ਦੇ ਸਹਿਯੋਗ ਨਾਲ ਜਿਹੜਾ ਇਹ ਧਰਨਾ ਹੈ ਅੱਜ 109ਵੇਂ ਦਿਨ ਚ ਚਲਿਆ ਗਿਆ ਹੈ। ਅੱਜ ਆ ਜਿਹੜਾ ਅਸੀਂ ਜਿਹੜਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਜਿਹੜੀਆਂ ਪਿੰਡਾਂ ਦੇ ਪੰਚਾਇਤਾਂ ਨੇ, ਪਿੰਡਾਂ ਦੇ ਲੋਕਾਂ ਨੇ, ਕਲੱਬਾਂ ਨੇ, ਕਲੱਬਾਂ ਦੇ ਪ੍ਰਧਾਨਾਂ ਨੇ, ਸਾਰੀਆਂ ਜਥੇਬੰਦੀਆਂ ਨੇ ਤੇ ਸ਼ਹਿਰੀ ਲੋਕਾਂ ਨੇ, ਮਜ਼ਦੂਰਾਂ ਨੇ ਆਪਣੇ ਆਪਣੇ ਨੁਮਾਇੰਦੇ, ਚੁਣੇ ਹੋਏ ਨੁਮਾਇੰਦੇ ਜਿਹੜੇ ਐਮਐਲਏ ਸਾਹਿਬਾਨ ਹੈ, ਉਹਨਾਂ ਤੇ ਉਹਨਾਂ ਨੂੰ ਇਹ ਮੁਸ਼ਕਲ ਦੱਸੀ ਵੀ ਜੇ ਬੱਸ ਸਟੈਂਡ ਬਾਹਰ ਚਲਿਆ ਜਾਂਦਾ ਤੇ ਸਾਰੇ ਹਲਕਿਆਂ ਨੂੰ ਨੁਕਸਾਨ ਹੋਣਾ ਹੈ। ਤਾਂ ਉਹਨਾਂ ਨੇ, ਐਮਐਲਏ ਸਾਹਿਬਾਨ ਨੇ, ਸਤਿਕਾਰਯੋਗ ਜਿਹੜੇ ਸਾਡੇ ਹੈ, ਉਹਨਾਂ ਨੇ ਇਸ ਮੁਸ਼ਕਲ ਨੂੰ ਸਮਝਦੇ ਹੋਏ ਸਾਰਿਆਂ ਨੇ ਪੰਜ ਜਿਹੜੇ ਚਾਰ ਮੌਜੂਦਾ ਐਮਐਲਏ ਤੇ ਇੱਕ ਹਲਕਾ ਇੰਚਾਰਜ, ਉਹਨਾਂ ਬਠਿੰਡੇ ਦੇ ਪੰਜਾਂ ਨੇ ਜਿਹੜਾ ਹੈਗਾ ਸੀਐਮ ਸਾਹਿਬ ਨੂੰ ਲਿਖ ਕੇ ਇੱਕ ਚਿੱਠੀ ਦਿੱਤੀ ਹੈ ਵੀ ਜਿਹੜਾ ਬੱਸ ਸਟੈਂਡ ਹੈ ਇਹ ਮਲੋਟ ਰੋਡ ਤੇ ਨਹੀਂ ਜਾਣਾ ਚਾਹੀਦਾ। ਅਸੀਂ ਸਾਰੀ ਸੰਘਰਸ਼ ਕਮੇਟੀ, ਸਾਰੇ ਐਮਐਲਏ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਦਿਲੋਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੇ ਸੰਘਰਸ਼ 'ਚ ਸਾਡਾ ਸਾਥ ਦਿੱਤਾ ਹੈ ਤੇ ਲੋਕਾਂ ਦੀ ਜਾਇਜ਼ ਗੱਲ ਨੂੰ ਜਿਹੜਾ ਹੈ ਸੀਐਮ ਤੱਕ ਪਹੁੰਚਾਇਆ ਹੈ। ਸੋ ਅਸੀਂ ਹੁਣ ਬੇਨਤੀ ਕਰਦੇ ਹਾਂ ਸੀਐਮ ਸਾਹਿਬ ਨੂੰ ਵੀ ਉਹ ਲੋਕਾਂ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਹੈ, ਉਹਨਾਂ ਨੇ ਵੀ ਜਿਹੜੀ ਹੈ ਸਾਡੇ ਉਹ ਹੱਕ 'ਚ ਪੂਰੀ ਆਵਾਜ਼ ਉਠਾਈ ਹੈ। ਹੁਣ ਇਸ ਜਿਹੜਾ ਪ੍ਰੋਜੈਕਟ ਹੈ ਮਲੋਟ ਰੋਡ ਤੇ ਲਿਜਾਣ ਵਾਲਾ ਬੱਸ ਸਟੈਂਡ ਦਾ, ਇਹਨੂੰ ਰੱਦ ਕੀਤਾ ਜਾਵੇ। ਸਾਰਾ ਬਠਿੰਡਾ ਜ਼ਿਲ੍ਹਾ ਉਹਨਾਂ ਦਾ ਧੰਨਵਾਦੀ ਹੋਵੇਗਾ।
ਕਿਹਦੇ 10 ਕਹਿੰਦਾ ਪ੍ਰਧਾਨ ਜੀ, ਇਹਦੇ ਚ ਵਿਧਾਇਕ ਹੈ ਜਿਹੜੇ?
ਉਹਦੇ ਤੇ ਤਲਵੰਡੀ ਸਾਬੋ ਤੋਂ ਬੀਬੀ ਬਲਜਿੰਦਰ ਕੌਰ ਦੇ ਹੈ ਜੀ, ਮਾਈਸਰਖਾਨਾ ਸਾਹਿਬ ਦੇ ਜਿਹੜੇ ਸੁਖਬੀਰ ਸਿੰਘ ਮਾਈਸਰਖਾਨਾ, ਉਹਨਾਂ ਦੇ ਸਾਈਨ ਹੈ ਜੀ। ਆਪਣੇ ਰਾਮਪੁਰਾ ਫੂਲ ਤੋਂ ਬਲਕਾਰ ਸਿੰਘ ਸਿੱਧੂ ਦੇ ਫੋਨ ਹੈ, ਸਾਈਨ ਹੈ। ਭੁੱਚੋ ਵਾਲੇ ਜਗਸੀਰ ਸਿੰਘ ਦੇ ਐਮਐਲਏ ਜਿਹੜੇ, ਉਹਨਾਂ ਦੇ ਸਾਈਨ ਹੈ। ਜਸਵਿੰਦਰ ਸਿੰਘ ਛਿੰਦਾ ਜਿਹੜੇ ਦਿਹਾਤੀ ਦੇ ਹਲਕਾ ਇੰਚਾਰਜ ਹੈ, ਉਹਨਾਂ ਦੇ ਸਾਈਨ ਹੈ। ਇਹ ਸਾਰਿਆਂ ਦੇ ਜਿਹੜੇ ਇਹ ਸਾਈਨ ਹੈ, ਇਹ ਸੀਐਮ ਸਾਹਿਬ ਨੂੰ ਚਿੱਠੀ ਦਿੱਤੀ ਹੈ ਉਹਨਾਂ ਨੇ। ਉਹਨਾਂ ਨੇ ਸਾਨੂੰ ਇਹਦੀ ਕਾਪੀ ਮਿਲੀ ਹੈ, ਅਸੀਂ ਉਹਨਾਂ ਦੀ ਇਜਾਜ਼ਤ ਨਾਲ ਹੈ ਜਿਹੜਾ ਇਹਨੂੰ ਅਸੀਂ ਇਹ ਜਨਤਕ ਕਰ ਰਹੇ ਹਾਂ।
ਬਠਿੰਡੇ ਵਾਲੇ ਵਿਧਾਇਕ ਜੀ?
ਨਹੀਂ, ਬਠਿੰਡੇ ਵਾਲੇ ਵਿਧਾਇਕ ਸਾਹਿਬ ਤਾਂ ਦੇਖੋ ਜੀ, ਉਹਨਾਂ ਦਾ ਤਾਂ ਡ੍ਰੀਮ ਪ੍ਰੋਜੈਕਟ ਸੀ ਇਹ, ਉਹ ਤਾਂ ਬਾਹਰ ਲਿਜਾਣਾ ਚਾਹੁੰਦੇ ਸੀ, ਠੀਕ ਹੈ। ਉਹਨਾਂ ਦਾ ਤੋਂ ਬਿਨਾਂ ਬਾਕੀ ਪੰਜਾਂ ਨੇ ਜਿਹੜਾ, ਕਿਉਂਕਿ ਜਿਹੜੇ ਬਾਕੀ ਪੰਜੇ ਹੈ ਉਹ ਪੇਂਡੂ ਖੇਤਰ ਨੂੰ ਬਿਲੋਂਗ ਕਰਦੇ ਆ, ਉਹਨਾਂ ਦੀ ਜਿਹੜੀ ਵੋਟ ਹੈ ਉਹ ਪੇਂਡੂ ਖੇਤਰਾਂ ਦੀ ਜਿਹੜੀ ਵੋਟ ਹੈ ਉਹਨਾਂ ਦੇ ਪੰਜਾਂ ਦੇ ਜਿਹੜੇ ਹਲਕੇ ਆ ਪ੍ਰਭਾਵਿਤ ਹੁੰਦੇ ਸੀ ਇਸ ਨਾਲ। ਇਸ ਕਰਕੇ ਜਿਹੜੇ ਉਹਨਾਂ ਨੇ ਪੰਜਾਂ ਨੇ ਜਿਹੜਾ ਇਹ ਬਹੁਤ ਹੀ ਜਿਹਨੂੰ ਆਪਾਂ ਇਹ ਕਹਿੰਦੇ ਸਿਆਣਪ ਵਾਲਾ ਫੈਸਲਾ ਜਿਹੜਾ ਉਹਨਾਂ ਨੇ ਕੀਤਾ ਹੈ, ਲੋਕਾਂ ਦੇ ਹੱਕ 'ਚ ਕੀਤਾ ਹੈ। ਅਸੀਂ ਫੇਰ ਉਹਨਾਂ ਦਾ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਪ੍ਰਧਾਨ ਜੀ, ਕੀ ਲੱਗਦਾ ਹੈਗਾ ਤੁਹਾਨੂੰ ਵੀ ਬਠਿੰਡੇ ਦਾ ਜਿਹੜਾ ਬੱਸ ਸਟੈਂਡ ਹੈ ਮੌਜੂਦਾ ਜਗ੍ਹਾ ਤੇ, ਹੁਣ ਜਿਵੇਂ ਤੁਹਾਨੂੰ ਆਸ਼ਵਾਸਨ ਦਿੱਤਾ ਹੈ ਪੰਜ ਚਾਰ ਐਮਐਲਏ ਨੇ, ਇੱਕ ਹਲਕਾ ਇੰਚਾਰਜ ਨੇ ਆਮ ਆਦਮੀ ਪਾਰਟੀ ਨੇ, ਵੀ ਇੱਥੇ ਹੀ ਰਹੇਗਾ?
ਬਿਲਕੁਲ ਜੀ, ਜਦੋਂ ਸੀਐਮ ਸਾਹਿਬ ਇਹ ਕਹਿ ਰਹੇ ਆ ਵੀ ਜਿੱਥੇ ਲੋਕ ਚਾਹਣਗੇ ਇਹ ਉੱਥੇ ਹੀ ਰਹੂਗਾ, ਲੋਕਾਂ ਦੀ ਆਵਾਜ਼ ਤਾਂ ਪਹਿਲਾਂ ਹੀ ਉਹਨਾਂ ਤੱਕ ਪਹੁੰਚ ਰਹੀ ਸੀ, ਤਾਂ 109 ਦਿਨ ਧਰਨੇ ਨੂੰ ਹੋ ਗਏ, ਤੇ ਹੁਣ ਉਹਨਾਂ ਦੇ ਚੁਣੇ ਹੋਏ ਨੁਮਾਇੰਦੇ ਜਿਹੜੀ ਇਸ ਜ਼ਿਲ੍ਹੇ ਦੀ ਪ੍ਰਤੀਨਿਧਤਾ ਕਰਦੇ ਆ, ਸਮਝ ਲਓ 6 ਐਮਐਲਏ ਆ, 6 ਚੋਂ 5 ਜੇ ਸਾਈਨ ਕਰਕੇ ਦੇ ਰਹੇ ਹੈਗੇ ਆ, ਤੇ ਫਿਰ ਤਾਂ ਮੇਰਾ ਖਿਆਲ ਨਹੀਂ ਹੈਗਾ ਕੋਈ ਵੀ ਇਹ ਅਜੇ ਕੋਈ ਜਨਤਕ ਕੋਈ ਵਿਚਾਰ ਕਰਨ ਦਾ ਕੋਈ ਉਹ ਮਸਲਾ ਰਹਿ ਗਿਆ ਵੀ ਕੋਈ ਜਾਂ ਜਨਤਾ ਉਹਦੇ ਚ ਕੋਈ ਇਹਨੂੰ ਆਪਾਂ 50-50 ਹੋਈ ਕਹੀਏ ਤਾਂ ਵੀ ਨਹੀਂ ਇਹ ਗੱਲ ਠੀਕ ਹੈਗੀ। ਜਦੋਂ 6 ਚੋਂ ਜਿਹੜੇ 5 ਚੁਣੇ ਹੋਏ, ਜਿਨ੍ਹਾਂ ਚੋਂ 4 ਚੁਣੇ ਹੋਏ ਤੇ ਇੱਕ ਹਲਕਾ ਇੰਚਾਰਜ ਹੈ, ਉੱਥੇ ਵੀ ਜਿੱਥੇ ਉਹਨਾਂ ਦਾ ਐਮਐਲਏ ਆਲਰੇਡੀ ਜੇਤੂ ਹੈ, ਤੇ ਉਹ ਜੇ ਉਹ 5 ਜੇ ਸਾਨੂੰ ਲਿਖ ਕੇ ਦੇ ਰਹੇ ਆ, ਤੇ ਇਹਦਾ ਮਤਲਬ ਇਹ ਸਾਰੇ ਜਿਹੜੇ ਹੈ 80% ਤੋਂ ਵੱਧ ਹੈ ਜਿਹੜਾ ਉਹ ਲੋਕ ਹੈ ਜਿਹੜੇ ਉਹ ਬੱਸ ਸਟੈਂਡ ਲਿਜਾਣ ਦੇ ਵਿਰੁੱਧ ਹੈ।
ਸਰ, ਸਥਿਤੀ ਨੂੰ ਕਿਵੇਂ ਦੇਖਦੇ ਹੋ? ਇੱਕ ਐਮਐਲਏ ਇੱਕੋ ਪਾਰਟੀ ਦੇ ਹੈਗੇ, ਉਹ ਵਿਰੋਧ ਕਹਿ ਰਹੇ ਕਿ ਲੈ ਕੇ ਜਾਣਾ ਹੈ, ਚਾਰ ਐਮਐਲਏ ਉਸੇ ਪਾਰਟੀ ਦੇ ਕਹਿ ਰਹੇ ਕਿ ਨਹੀਂ ਲੈ ਕੇ ਜਾਣਾ।
ਨਹੀਂ, ਦੇਖੋ, ਜਦੋਂ ਐਮਐਲਏ ਸਾਹਿਬ ਜਦੋਂ ਪਹਿਲਾਂ ਪ੍ਰੋਜੈਕਟ ਬਣਾਇਆ, ਦੇਖੋ ਉਦੋਂ ਕਿਸੇ ਨੇ ਨਹੀਂ ਵਿਰੋਧ ਕੀਤਾ। ਇਹ ਅਸੀਂ ਵੀ ਮੰਨਦੇ ਵੀ ਅਸੀਂ ਵੀ ਜਦੋਂ ਜਦੋਂ ਸ਼ੁਰੂ ਕੀਤਾ, ਚਾਹੇ ਲੇਟ ਕੀਤਾ, ਵੀ ਜਦੋਂ ਪਤਾ ਲੱਗਿਆ ਵੀ ਇਹ ਬਾਹਰ ਜਾ ਰਿਹਾ ਹੈ, ਪਰ ਜਦੋਂ ਲੋਕਾਂ ਨੇ ਵਿਰੋਧ ਕੀਤਾ, ਜੇ ਹੁਣ ਅਸੀਂ ਇਹ ਕਹੀਏ ਵੀ ਕੁਛ ਸਾਡੇ ਪਹਿਲਾਂ ਨੁਮਾਇੰਦੇ ਆ ਜਿਹੜੇ ਕੁਛ ਪਾਰਟੀਆਂ ਦੇ, ਉਹ ਵੀ ਵਿੱਚ ਉਸ ਦਿਨ ਹਾਂ ਕਰਕੇ ਆ ਗਏ ਸੀ, ਪਰ ਜਦੋਂ ਅਸੀਂ ਉਹਨਾਂ ਨੂੰ ਦੱਸਿਆ ਵੀ ਇਹ ਤੁਸੀਂ ਫੈਸਲਾ ਗਲਤ ਕੀਤਾ ਹੈ, ਤਾਂ ਜਦੋਂ ਉਹਨਾਂ ਨੂੰ ਪਤਾ ਲੱਗਿਆ ਫਿਰ ਉਹ ਸਾਡੇ ਨਾਲ ਖੜ ਗਏ ਆ। ਤੁਹਾਡੇ ਸਾਹਮਣੇ ਪ੍ਰੈਸ ਦੇ, ਬਠਿੰਡਾ ਦੀ ਪ੍ਰੈਸ ਦੇ ਸਾਹਮਣੇ ਉਹਨਾਂ ਨੇ ਬਿਆਨ ਦਿੱਤੇ ਆ ਵੀ ਜਿਹੜਾ ਪਹਿਲਾਂ ਦਾ ਅਸੀਂ ਗਏ ਸੀ ਉਹ ਗਲਤ ਹੋ ਗਿਆ, ਪਰ ਜਿਹੜਾ ਇਹ ਬੱਸ ਸਟੈਂਡ ਬਾਹਰ ਨਹੀਂ ਜਾਣਾ ਚਾਹੀਦਾ। ਹੁਣ ਜਿਵੇਂ ਜਿਵੇਂ ਅਸੀਂ ਲੋਕਾਂ ਨੂੰ ਜਾਗਰਤ ਕੀਤਾ ਹੈ, ਉਹਦੇ ਆਧਾਰ ਤੇ ਉਹਨਾਂ ਨੇ ਸਾਨੂੰ ਲਿਖ ਕੇ ਦਿੱਤਾ।
ਪ੍ਰਧਾਨ ਜੀ, ਲਗਾਤਾਰ ਸੰਘਰਸ਼ ਕਰਦਿਆਂ ਨੂੰ 109 ਦਿਨ ਹੋ ਚੁੱਕੇ ਨੇ। ਜਿਵੇਂ ਹੁਣ ਤੁਹਾਨੂੰ ਆਸ਼ਵਾਸਨ ਮਿਲਿਆ ਹੈ ਚਾਰ ਐਮਐਲਏ ਦਾ, ਇੱਕ ਹਲਕਾ ਇੰਚਾਰਜ ਦਾ, ਕੀ ਹੁਣ ਇਹ ਧਰਨਾ ਸਮਾਪਤ ਕਰ ਦਿੱਤਾ ਜਾਵੇਗਾ?
ਨਹੀਂ, ਦੇਖੋ, ਇਹ ਸਾਡੇ ਸਤਿਕਾਰਯੋਗ ਹੈ ਜਿਹੜਾ ਨੇ ਉਹਨਾਂ ਨੇ ਸਾਨੂੰ ਲਿਖ ਕੇ ਦਿੱਤਾ ਇਹ ਹੈ। ਅਸੀਂ ਇੱਥੇ ਬੈਠੇ ਹਾਂ, ਜੇ ਸਾਡੇ ਨੂੰ ਕੋਈ ਆ ਕੇ ਸਰਕਾਰ ਦਾ ਨੁਮਾਇੰਦਾ ਕੋਈ ਵੀ ਆ ਕੇ ਆਂਦਾ ਵੀ ਇਹ ਜਿਹੜੀ ਇਹ ਚਿੱਠੀ ਹੈ, ਕਿਉਂਕਿ ਅਜੇ ਇਹਨਾਂ ਨੇ ਕਮੇਟੀ ਨੇ ਜਿਹੜੀ ਨੇ ਇਹ ਫੈਸਲਾ ਨਹੀਂ ਕੀਤਾ। ਅਸੀਂ ਇੱਥੇ ਬੈਠੇ ਹਾਂ, ਸਾਨੂੰ ਉਹ ਸਰਕਾਰ ਦਾ ਜ਼ਿੰਮੇਵਾਰ ਨੁਮਾਇੰਦਾ ਆ ਕੇ ਕੋਈ ਕਹਿੰਦਾ ਹੈ ਵੀ ਸਾਨੂੰ ਚਿੱਠੀ ਮਿਲ ਗਈ ਹੈ ਵੀ ਤੁਸੀਂ ਇਹ ਆਪਦਾ ਧਰਨਾ ਇਹਨੂੰ ਇੱਥੋਂ ਚੱਕੋ, ਤਾਂ ਅਸੀਂ ਉਹ ਇਹ ਹੁਣ ਬਿਲਕੁਲ ਚੱਕ ਲਵਾਂਗੇ।
ਠੀਕ ਹੈ ਜੀ।